ਦੋਸਤੋ, ਪਿਛਲੇ ਕਾਫੀ ਸਮੇਂ ਤੋਂ ਮੈਨੂੰ ਇਹ ਕੰਪਲੇਂਟਸ ਆ ਰਹੀਆਂ, ਵੈਸੇ ਤਾਂ ਸਾਰੇ ਪੰਜਾਬ ਚੋਂ ਆ ਰਹੀਆਂ, ਲੇਕਿਨ ਹਲਕਾ ਭੁਲੱਥ ਦੇ ਦੋਨਾਂ ਬਲਾਕਾਂ ਚੋਂ, ਨਡਾਲਾ ਔਰ ਢਿਲਵਾਂ ਚੋਂ, ਕਿ ਜਿਹੜੇ ਪੰਚਾਇਤਾਂ ਸਰਪੰਚ ਨਵੇਂ ਚੁਣੇ ਗਏ ਨੇ, ਉਹਨਾਂ ਨੂੰ ਮੌਕੇ ਦੀ ਸਰਕਾਰ ਜਿਹੜੀ ਆ ਉਹ ਕਾਰਵਾਈ ਰਜਿਸਟਰ ਨਹੀਂ ਦੇ ਰਹੀ, ਮਤੇ ਨਹੀਂ ਪਾਉਣ ਦੇ ਰਹੀ, ਜਿਨ੍ਹਾਂ ਦੇ ਅਕਾਊਂਟ ਵਿੱਚ ਪੈਸੇ ਪਏ ਨੇ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਲਝਾਇਆ ਜਾ ਰਿਹਾ ਜਾਣਬੁੱਝ ਕੇ। ਔਰ ਇਹ ਕਾਫੀ ਵਾਈਡ ਸਪਰੈਡ ਕੰਪਲੇਂਟ ਹੈ। ਕਈ ਦਰਜਨਾਂ ਪਿੰਡਾਂ ਦੇ ਸਰਪੰਚਾਂ ਨੇ ਮੈਨੂੰ ਅਪਰੋਚ ਕੀਤਾ। ਬਹੁਤ ਵਾਰੀ ਮੈਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ, ਲੇਕਿਨ ਇਹ ਕੰਪਲੇਂਟਸ ਲਗਾਤਾਰ ਆ ਰਹੀਆਂ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਕੋਈ ਸਬਕ ਨਹੀਂ ਸਿੱਖਿਆ ਆਪਾਂ ਮਗਰਲੀਆਂ ਸਰਕਾਰਾਂ ਤੋਂ? ਤੁਸੀਂ ਕੀ ਚਾਹੁੰਦੇ ਹੋ ਕਿ ਸਾਰੇ ਪੰਜਾਬ ਦੇ ਸਰਪੰਚ ਸਾਡੇ ਗਲ ਵਿੱਚ, ਆਪਣੇ ਗਲਾਂ 'ਚ ਬੌਕਰ ਦੇ ਪੱਟੇ ਪਵਾ ਕੇ ਤੁਹਾਡੇ ਦਫ਼ਤਰਾਂ ਵਿੱਚ ਘੁੰਮਣ, ਫਿਰ ਤੁਸੀਂ ਉਹਨਾਂ ਨੂੰ ਕੰਮ ਕਰਨ ਦਿਓਗੇ? ਮਗਰਲੀਆਂ ਸਰਕਾਰਾਂ ਦਾ ਸਬਕ ਮੈਂ ਕਹਿਣਾ ਚਾਹੁੰਦਾ ਕਿ ਅਕਾਲੀਆਂ ਨੇ ਵੀ ਕੋਸ਼ਿਸ਼ ਕੀਤੀ ਕਿ 13,000 ਹੀ ਸਰਪੰਚ ਸਾਡਾ ਹੋਵੇ, ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਕਿ 13,000 ਹੀ ਸਰਪੰਚ ਸਾਡਾ ਹੋਵੇ, ਤੇ ਐਮਐਲਏ ਨਿਕਲਦੇ ਨੇ ਕਿਸੇ ਦੇ 12, ਕਿਸੇ ਦੇ 15, ਕਿਸੇ ਦੇ 18। ਔਰ ਇਹੀ ਅਸ਼ਰ ਮੌਜੂਦਾ ਸਰਕਾਰ ਨਾਲ ਹੋਣ ਜਾ ਰਿਹਾ ਵਾ, ਪਾਰਲੀਮੈਂਟ ਵਿੱਚ ਹੋ ਚੁੱਕਿਆ ਵਾ, ਤੇ ਗਾਂਹ ਇਹਦੇ ਨਾਲੋਂ ਵੀ ਭੈੜਾ ਹੋਵੇਗਾ। ਸਿਰਫ ਪੱਟੇ ਪਾ ਕੇ, ਸਰਪੰਚਾਂ ਨਾਲ ਫੋਟੋਆਂ ਖਿਚਾ ਕੇ ਉਹਨਾਂ ਦੇ ਦਿਲ ਤੁਸੀਂ ਨਹੀਂ ਜਿੱਤ ਸਕਦੇ। ਦਿਲ ਤੁਸੀਂ ਜਿੱਤ ਸਕਦੇ ਹੋ ਕੋਈ ਪਾਇਦਾਰ ਕੰਮ ਕਰਕੇ, ਕੋਈ ਗ੍ਰਾਂਟਸ ਦੇ ਕੇ, ਕੋਈ ਡਿਵੈਲਪਮੈਂਟ ਦਾ ਕੰਮ ਕਰਾ ਕੇ। ਪਿਛਲੇ 3 ਸਾਲਾਂ ਚੋਂ ਇੱਕ ਨਵੇਂ ਪੈਸੇ ਦਾ ਪਿੰਡਾਂ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਬਸ ਆਹੀ ਰੌਲਾ ਵਾ ਕਿ ਅਫਸਰਾਂ ਦੇ ਰਾਹੀਂ ਕਿਸੇ ਤਰੀਕੇ ਨਾਲ ਚੁਣੇ ਹੋਏ ਨੁਮਾਇੰਦਿਆਂ ਨੂੰ ਦਬਾਇਆ ਜਾਵੇ। ਆਹ ਸਾਡੇ ਕਾਉਂਸਲਰ ਬਣੇ ਨੇ, ਹੁਣ ਕਾਉਂਸਲਰਾਂ ਨੂੰ ਕਦੀ ਪੁਲਿਸ ਵਾਲੇ ਸੱਦੀ ਜਾਂਦੇ ਨੇ, ਕਦੀ ਐਵੇਂ ਉਹਨਾਂ ਦੇ ਜਿਹੜੀਆਂ ਪ੍ਰਾਪਰਟੀਆਂ ਨੇ ਉੱਥੇ ਜਾ ਕੇ ਲੋਕਲ ਬਾਡੀਜ਼ ਵਾਲੇ, ਜਿਹੜੀ ਈਓ ਦਫ਼ਤਰ ਵਾਲੇ ਫੀਤੇ ਮਾਰੀ ਜਾਂਦੇ ਨੇ, ਅਖੇ ਕਿਸੇ ਤਰੀਕੇ ਨਾਲ ਸਾਡੇ ਨਾਲ ਕਾਉਂਸਲਰ ਆ ਜਾਣ। ਇਹ ਕਿਹੜੇ ਬਦਲਾਅ ਦੀ ਰਾਜਨੀਤੀ, ਦੱਸਿਓ ਜ਼ਰਾ ਭਗਵੰਤ ਸਿੰਘ ਮਾਨ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ। ਇਹ ਤਾਂ ਮਗਰਲੀਆਂ ਸਰਕਾਰਾਂ ਦਾ ਵੀ ਤੁਸੀਂ ਰਿਕਾਰਡ ਤੋੜੀ ਜਾਂਦੇ, ਇਦਾਂ ਤਾਂ ਕਦੀ ਕਿਸੇ ਨੇ ਕੀਤਾ ਨਹੀਂ ਸੀਗਾ। ਇੱਕ ਵਾਰੀ ਜਦੋਂ ਇਲੈਕਟ ਹੋ ਗਈ ਪੰਚਾਇਤ, 3 ਮਹੀਨੇ ਹੋ ਗਏ ਸਰਪੰਚਾਂ ਨੂੰ ਚੁਣਿਆ ਹੋਇਆਂ ਨੂੰ, ਪੰਚਾਇਤਾਂ ਬਣਿਆਂ ਨੂੰ, ਜਾ ਕੇ ਚੈੱਕ ਕਰ ਸਕਦੇ ਪਿੰਡਾਂ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ। ਔਰ ਸਾਡੇ ਹਲਕੇ ਦੇ ਵਿੱਚ ਮੇਰਾ ਖਿਆਲ ਆ ਜਿਹੜੀ ਬੌਕਰ ਦੀ ਆ, ਦੋ ਵਾਰ ਜ਼ਮਾਨਤ ਜ਼ਬਤ ਹੋ ਚੁੱਕੀ ਹੈ ਇਹਨਾਂ ਬੰਦਿਆਂ ਦੀ, ਕੋਈ ਸਬਕ ਸਿੱਖਣ ਨੂੰ ਤਿਆਰ ਨਹੀਂ। ਸਾਡੇ ਤਾਂ ਜਿਹੜੀਆਂ ਸੜਕਾਂ ਨਾ, ਲਿੰਕ ਰੋਡਸ, ਅੱਜ ਤੋਂ 50-50 ਸਾਲ ਦੀਆਂ ਪੁਰਾਣੀਆਂ ਬਣੀਆਂ, ਜਿਹਦੀ ਕਾਰਪਟਿੰਗ ਰੂਟੀਨ ਸਿਸਟਮ ਹੁੰਦਾ ਔਰ ਜਿਹਦਾ ਹਲੇ ਕੋਈ ਐਸਟੀਮੇਟ ਅਪਰੂਵ ਨਹੀਂ ਹੋਇਆ, ਕੋਈ ਆਰਥਿਕ ਤੌਰ ਤੇ ਫਾਈਨੈਂਸ਼ੀਅਲ ਅਪਰੂਵਲਸ ਨਹੀਂ ਆਈਆਂ, ਪਿੰਡ ਪਿੰਡ ਜਾ ਕੇ ਕਿਲੋ ਕਿਲੋ, 1.5-1.5 ਕਿਲੋਮੀਟਰ ਸੜਕਾਂ ਦੇ ਨੀਂਹ ਪੱਥਰ, ਅਖੇ ਇਸ ਦੀ ਸਪੈਸ਼ਲ ਰਿਪੇਅਰ ਕਰਾ ਰਹੇ। ਇਹ ਸਪੈਸ਼ਲ ਕੀ ਹੈ ਜੀ? ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੰਡੀ ਬੋਰਡ ਨੇ ਸਾਰੇ ਪੰਜਾਬ ਦੇ ਵਿੱਚ ਹਰ 6 ਸਾਲ ਬਾਅਦ ਜਿਹੜੀ ਬਣੀਆਂ ਹੋਈਆਂ ਲਿੰਕ ਰੋਡਸ ਆ, ਉਹਨੂੰ ਰਿਪੇਅਰ ਕਰਨਾ ਵਾ। ਰਿਪੇਅਰ ਦੇ ਵੀ ਨੀਂਹ ਪੱਥਰ ਰੱਖੇ ਜਾ, ਜਿਹੜੇ ਕਹਿੰਦੇ ਅਸੀਂ ਨੀਂਹ ਪੱਥਰ ਨਹੀਂ ਰੱਖਾਂਗੇ ਜੀ, ਅਸੀਂ ਤਾਂ ਰਾਜ ਮਿਸਤਰੀਆਂ ਕੋਲੋਂ ਨੀਂਹ ਪੱਥਰ ਰਖਾਇਆ ਕਰਾਂਗੇ। ਇਸ ਲੈਵਲ ਤੱਕ ਪੋਲਿਟਿਕਸ ਨੂੰ ਥੱਲੇ ਤੁਸੀਂ ਲੈ ਆਂਦਾ ਵਾ, ਸ਼ਾਇਦ ਕਿਸੇ ਪੋਲੀਟੀਕਲ ਪਾਰਟੀ ਨੇ ਨਹੀਂ ਲੈ ਕੇ ਆਏ। ਮੇਰੀ ਤਾੜਨਾ ਕਹਿ ਲਓ ਜਾਂ ਤੁਸੀਂ ਨਸੀਹਤ ਕਹਿ ਲਓ, ਖਾਸ ਤੌਰ ਤੇ ਹਲਕਾ ਭੁਲੱਥ ਦੇ ਦੋਨਾਂ ਬਲਾਕਾਂ ਦੇ ਬੀਡੀਓਜ਼ ਨੂੰ, ਢਿਲਵਾਂ ਤੇ ਨਡਾਲਾ ਨੂੰ, ਕਿ ਅਗਰ ਤੁਸੀਂ ਸਰਪੰਚਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਰਜਿਸਟਰ ਨਾ ਦਿੱਤੇ, ਉਹਨਾਂ ਨੂੰ ਕੰਮ ਕਰਨ ਦੀ ਆਗਿਆ ਨਾ ਦਿੱਤੀ, ਉਹਨਾਂ ਨੂੰ ਮਤੇ ਪਾਉਣ ਦੀ ਆਗਿਆ ਨਾ ਦਿੱਤੀ, ਤੇ ਮੈਂ ਸਾਰੇ ਸਰਪੰਚਾਂ ਨੂੰ ਨਾਲ ਲੈ ਕੇ ਤੁਹਾਡੇ ਬੂਹੇ ਦੇ ਮੋਹਰੇ ਆਣ ਕੇ ਬਲਾਕਾਂ ਦੇ ਵਿੱਚ ਧਰਨਾ ਦਊਂਗਾ ਔਰ ਉਦੋਂ ਤੱਕ ਨਹੀਂ ਉੱਠਾਂਗੇ ਜਦ ਤੱਕ ਤੁਸੀਂ ਉਹਨਾਂ ਸਾਰਿਆਂ ਦੀ ਤਸੱਲੀ ਨਹੀਂ ਕਰਾਉਂਦੇ। ਔਰ ਮੈਂ ਸਰਪੰਚਾਂ ਨੂੰ ਵੀ ਕਹੂੰਗਾ, ਜਿੰਨੇ ਮੇਰੇ ਇਲਾਕੇ ਦੇ ਹਲਕਾ ਭੁਲੱਥ ਦੇ ਜਾਂ ਬਲਕਿ ਬਾਹਰੋਂ ਵੀ ਜਿਹੜੇ ਸਰਪੰਚ ਨੇ, ਅਗਰ ਤੁਹਾਨੂੰ ਕੋਈ ਐਡਮਿਨਿਸਟ੍ਰੇਸ਼ਨ, BDO ਦਫ਼ਤਰ ਜਾਂ ਇਹ ਪਰੇਸ਼ਾਨ ਕਰਦੇ ਨੇ ਕਿ ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦਿੰਦਾ, ਸਾਡੇ ਦਫ਼ਤਰ ਤੱਕ ਪਹੁੰਚ ਕਰੋ ਤਾਂ ਕਿ ਆਪਾਂ ਸੰਗਠਿਤ ਹੋ ਕੇ ਇਸ ਗੱਲ ਦਾ ਡਟ ਕੇ ਵਿਰੋਧ ਕਰ ਸਕੀਏ। ਮੈਂ ਕਈ ਵਾਰ ਉੱਪਰ ਵੀ ਅਫਸਰਾਂ ਨਾਲ ਗੱਲ ਕੀਤੀ, ਲੇਕਿਨ ਪਰਨਾਲਾ ਉੱਥੇ ਦਾ ਉੱਥੇ ਫਸਿਆ ਹੋਇਆ। ਮੈਨੂੰ ਉਮੀਦ ਨਹੀਂ ਸੀ ਕਿ ਕੋਈ ਸਰਕਾਰ ਇਸ ਲੈਵਲ ਤੱਕ ਗਿਰ ਜਾਏਗੀ ਕਿ ਸਾਰੇ ਸਰਪੰਚ ਸਾਡੇ ਕੋਲ ਆਣ ਕੇ ਪਟੇ ਪਵਾਉਣ ਤੇ ਫਿਰ ਅਸੀਂ ਕਰ। ਬਹੁਤ ਸਾਰੇ ਲੋਕੀ ਵਿਚਾਰੇ ਮੇਰੇ ਕੋਲ ਆਣ ਕੇ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਹੀ ਰਹਿਣਾ ਵਾ, ਬਸ ਮਾੜੀ ਜਿਹੀ ਜਾ ਕੇ ਉੱਥੇ ਫੋਟੋ ਖਿਚਾਈਏ, ਉਹਦਾ ਫਾਇਦਾ ਕੀ ਹੈ ਇਸ ਗੱਲ ਦਾ? ਪਰ ਜੇ ਆਪਾਂ ਦੋ ਵਾਰ ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਵੀ ਜਾਂ ਹਾਰਨ ਤੋਂ ਬਾਅਦ ਵੀ ਨਹੀਂ ਕੋਈ ਸਬਕ ਸਿੱਖਣਾ, ਤੇ ਫਿਰ ਰੱਬ ਰਾਖਾ ਹੈ ਤੁਹਾਡਾ। ਪਰ ਮੈਂ ਆਪਣੇ ਪੰਚਾਇਤਾਂ ਤੇ ਸਰਪੰਚਾਂ ਦੇ ਨਾਲ ਖੜਾ ਵਾਂ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਆਉਂਦੀ, ਸਾਡੇ ਨਾਲ ਡਾਇਰੈਕਟਲੀ ਸੰਪਰਕ ਕਰੋ ਤਾਂ ਕਿ ਇਹਨਾਂ ਦੇ ਉੱਥੇ ਜਾ ਕੇ ਦਫ਼ਤਰਾਂ ਦੇ ਮੂਹਰੇ ਧਰਨੇ ਮਾਰ ਕੇ ਤੇ ਪਿੰਡਾਂ ਦੇ ਵਿਕਾਸ ਦਾ ਕੰਮ ਸ਼ੁਰੂ ਕਰਵਾਇਆ ਜਾ ਸਕੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।